ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ludhiana ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ। ਲਾਈਵ ਤਸਵੀਰਾਂ ਇਸ ਵੇਲੇ ਦੇ ਦੇਖ ਰਹੇ ਹੋ Gmmsa expo। ਜੀ ਹਾਂ, Gmmsa expo ਦੇ ਵਿੱਚ ਸੈਕਿੰਡ ਡੇ 'ਚ ਪਹੁੰਚ ਚੁੱਕੇ ਹਾਂ ਔਰ ਲਗਭਗ ਸ਼ਾਮ ਨੂੰ ਪੰਜ ਵਜੇ ਦਾ ਟਾਈਮ ਹੋ ਚੁੱਕਾ ਹੈ। ਸੋ ਲਾਈਵ ਤਸਵੀਰਾਂ ਇਸ ਵੇਲੇ ਦੀ ਤੁਸੀਂ ਦੇਖ ਰਹੇ ਹੋ ਵਿਸ਼ਾਲ ਇੰਟਰਪ੍ਰਾਈਜ਼ਸ ਦੇ ਸਟਾਲ ਤੋਂ। ਸੋ ਵੱਖ-ਵੱਖ ਪਾਰਟਿਸਪੇਟ ਵੱਲੋਂ ਆਪਣੇ ਆਪਣੀ ਬੈਸਟ ਟੈਕਨੋਲੋਜੀ ਨੂੰ ਪੇਸ਼ ਕੀਤਾ ਗਿਆ ਹੈ। ਸੋ ਲਾਈਵ ਤਸਵੀਰਾਂ ਦੇ ਵਿੱਚ ਇਸ ਟਾਈਮ ਦੇਖ ਰਹੇ ਹੋ ਤੁਸੀਂ ਕਿ ਐਮਬ੍ਰੋਇਡਰੀ ਦੀ ਮਸ਼ੀਨਾਂ ਜਿਹੜੀ ਹੈਗੀਆਂ ਉਹ ਪੇਸ਼ ਕੀਤੀਆਂ ਗਈਆਂ। ਸੋ ਜਾਣਦੇ ਹਾਂ ਕਿੱਥੇ ਦੀ ਮਸ਼ੀਨ ਹੈ, ਕੀ ਟੈਕਨੋਲੋਜੀ ਹੈ, ਕੀ ਨਵਾਂਪਨ ਇਹਦੇ ਵਿੱਚ ਲੈ ਕੇ ਆਏ ਹੈ। ਸੋ ਗੱਲਬਾਤ ਕਰਦੇ ਹਾਂ। ਸਰ ਨਮਸਕਾਰ।
ਨਮਸਕਾਰ ਸਰ।
ਸਰ ਤੁਹਾਡਾ ਨਾਮ?
ਵਿਸ਼ਾਲ ਮਰਵਾਹਾ, ਵਿਸ਼ਾਲ ਇੰਟਰਪ੍ਰਾਈਜ਼ਸ ਤੋਂ ਜੀ।
ਸਰ ਅ, ਵਿਸ਼ਾਲ ਜੀ, ਕੀ ਇਸ ਵਾਰੀ ਨਵਾਂ ਡਿਸਪਲੇ ਕੀਤਾ?
ਇਸ ਵਾਰ ਅਸੀਂ ਹਾਈ ਸਪੀਡ ਮਸ਼ੀਨ ਡਿਸਪਲੇ ਕੀਤੀ ਹੈ, ਜਿਹਦੇ ਵਿੱਚ ਮਲਟੀ ਦੇ ਨਾਲ ਨਾਲ ਸੀਕੁਐਂਸ ਤੇ ਕੋਡਿੰਗ ਦੀ ਅਟੈਚਮੈਂਟ ਨਾਲ ਲੱਗੀ ਹੋਈ ਹੈ ਜੀ।
ਜੀ, ਅੱਛਾ ਜੀ। ਤੇ ਇਹਦੇ ਵਿੱਚ ਬੇਸਿਕਲੀ ਲੇਟੈਸਟ ਕੀ ਹੈ? ਜਿਵੇਂ ਹਰ ਵਾਰੀ ਆਪਾਂ ਦੇਖਦੇ ਹਾਂ ਕਿ ਮਸ਼ੀਨਾਂ ਇਦਾਂ ਦੀਆਂ ਹੁੰਦੀਆਂ, ਸੋ ਅ, ਬਾਹਰੋਂ ਤਾਂ ਦੇਖਣ ਨੂੰ ਸੇਮ ਲੱਗਦੀਆਂ, ਅੰਦਰਲੇ ਪਾਸੇ ਕੀ ਅਪਗ੍ਰੇਡੇਸ਼ਨ ਹੋਈ?
ਬੇਸਿਕਲੀ ਜਿਹੜੀ Qi-cai brand ਅਸੀਂ ਯੂਜ਼ ਕਰਦੇ ਹਾਂ, ਇਹ ਕੰਪਨੀ ਦਾ ਬ੍ਰਾਂਡ ਹੈਗਾ।
ਜੀ
ਇਹਦੇ ਵਿੱਚ ਕੋਈ ਲੇਬਲਿੰਗ ਵਾਲਾ ਕੰਮ ਨਹੀਂ ਹੁੰਦਾ।
ਜੀ,
ਇਹ ਬ੍ਰਾਂਡਡ ਕੰਪਨੀ ਦੀ ਮਸ਼ੀਨ ਹੈ ਔਰ ਜਿੰਨੀ ਵੀ ਇਹ 'ਚ ਤੁਹਾਨੂੰ ਡਿਵਾਈਸਿਸ ਲੱਗੀਆਂ ਮਿਲਣਗੀਆਂ, ਇਹ ਸਾਰੀ ਆਥੋਰਾਈਜ਼ ਕੰਪਨੀ ਦੀਆਂ ਹੋਣਗੀਆਂ। ਕੋਈ ਵੀ ਕਾਪੀ ਪਾਰਟ ਨਹੀਂ ਯੂਜ਼ ਕੀਤਾ ਜਾਂਦਾ ਇਹਦੇ ਤੇ।
ਓਕੇ। ਸੋ ਲ- ਅ, ਜਿਹੜਾ ਹੈਗਾ ਇਹ ਕਿੱਥੇ ਦੀ ਟੈਕਨੋਲੋਜੀ ਹੈ?
ਇਹ ਮੇਡ ਇਨ ਚਾਈਨਾ ਹੈਗੇ ਜੀ। ਪਾਰਟ ਸਾਰੇ ਚਾਈਨਾ ਦੇ ਵਿੱਚ ਬਣੇ ਹੋਏ ਔਰ ਬ੍ਰਾਂਡਡ ਕੰਪਨੀ ਦੇ ਵਿੱਚ ਆਉਂਦੇ। ਇਹਦੇ ਵਿੱਚ ਜਿਹੜੀ ਅਸੀਂ ਡਿਵਾਈਸ ਯੂਜ਼ ਕਰਦੇ ਆ, ਉਹਦਾ ਇੱਕੋ ਇੱਕ ਹੁੰਦਾ ਕਿ ਉਹਦੀ ਪ੍ਰੋਡਕਸ਼ਨ ਵਧੀਆ ਨਿਕਲੀ ਜਾਵੇ ਮਸ਼ੀਨ ਦੇ ਵਿੱਚ।
ਓਕੇ, ਤੋ ਅ, ਕੁੱਲ ਮਿਲਾ ਕੇ ਮਾਹੌਲ ਕਿੱਦਾਂ ਦਾ ਹੈ?
ਮਾਹੌਲ ਇਸ ਵੇਲੇ ਟ੍ਰੈਂਡ ਤਾਂ ਜੀ ਸਿਰਫ ਹਾਈ ਸਪੀਡ ਦਾ ਹੀ ਚੱਲ ਰਿਹਾ।
ਜੀ
ਬੁਕਿੰਗ ਵੀ ਅੱਛੀ ਹੈ, ਸਭ ਕੁਝ ਵਧੀਆ ਹੈਗਾ।
ਹਾਂ
ਪਹਿਲੋਂ ਮਸ਼ੀਨਸ ਦੀ ਜਿਹੜੀ ਪ੍ਰੋਡਕਸ਼ਨ ਹੁੰਦੀ ਸੀ, ਉਹ ਨਾਰਮਲ ਬਾਰਾਂ ਘੰਟੇ ਚਾਰ ਸਾਢੇ ਚਾਰ ਲੱਖ ਟਾਂਕਾ ਨਿਕਲਦਾ ਹੁੰਦਾ ਸੀ ਔਰ ਹੁਣ ਟੈਕਨੋਲੋਜੀ ਇਦਾਂ ਦੀ ਹੈ ਕਿ ਜੇ ਤੋਂ ਤੁਸੀਂ ਲੈ ਲਓ, ਸਾਢੇ ਛੇ ਤੋਂ ਲੈ ਕੇ ਸੱਤ ਲੱਖ ਟਾਂਕਾ ਬਾਰਾਂ ਘੰਟੇ 'ਚ ਨਿਕਲ ਜਾਂਦਾ।
ਜੀ। ਓਕੇ, ਸੋ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰੀਏ ਤਾਂ ਅ, ਬਾਜ਼ਾਰ ਕੀ ਮੰਗ ਰਿਹਾ ਇਸ ਟਾਈਮ, ਕਿੱਦਾਂ ਦਾ ਮਾਹੌਲ ਓਵਰਆਲ ਗੱਲ ਕਰਦੇ ਆ?
ਦੇਖੋ, ਪ੍ਰੋਡਕਸ਼ਨ ਦਾ ਹੀ ਕੰਮ ਰਹਿ ਗਿਆ ਹੈਗਾ।
ਜੀ
ਬੰਦਾ ਕਹਿੰਦਾ ਮਸ਼ੀਨਾਂ ਘੱਟ ਹੋਵੇ ਤੇ ਪ੍ਰੋਡਕਸ਼ਨ ਜ਼ਿਆਦਾ ਹੋਵੇ, ਜਿਹਦੇ ਵਿੱਚ ਉਹਨਾਂ ਨੂੰ ਪ੍ਰੋਫਿਟੇਬਿਲਟੀ ਜ਼ਿਆਦਾ ਆ ਜਾਂਦੀ ਹੈ।
ਜੀ, ਮਤਲਬ ਉਹਨਾਂ ਦੀ ਆਰ ਓ ਆਈ ਨਿਕਲੇ।
ਬਿਲਕੁਲ ਤੁਸੀਂ ਕਹਿ ਸਕਦੇ ਹੋ।
ਜੀ
ਤੇ ਲੇਬਰ ਦੀ ਕਾਸਟ ਘੱਟ, ਕਾਸਟ ਕਟਿੰਗ ਹੋ ਜਾਂਦੀ ਹੈ, ਬਿਜਲੀ ਘੱਟ ਲੱਗਦੀ ਹੈ, ਪ੍ਰੋਡਕਸ਼ਨ ਜ਼ਿਆਦਾ ਹੋ ਜਾਂਦੀ ਹੈ।
ਜੀ, ਓਕੇ। ਸੋ ਬੇਸਿਕਲੀ ਜੇ ਗੱਲਬਾਤ ਕਰੀਏ ਤਾਂ ਇਹ ਮਸ਼ੀਨ ਦੀ ਕਾਸਟ ਟੈਂਟੇਟਿਵਲੀ ਕੀ ਕਿੰਨੀ ਕੁ ਆ ਜਾਂਦੀ ਹੈ, ਤੇ ਜੇ ਪ੍ਰੋਡਕਸ਼ਨ ਪਹਿਲੇ ਨਾਲੋਂ ਤੁਸੀਂ ਦੱਸ ਰਹੇ ਹੋ ਕਿ ਵਧੀਆ ਕਾਸਟਿੰਗ ਨਿਕਲ ਆਉਂਦੀ ਹੈ, ਆਰ ਓ ਆਈ ਨਿਕਲ ਆਉਂਦੀ ਹੈ, ਤੇ ਕੀ ਕੁਝ ਨਵਾਂ ਅ, ਆਪਾਂ ਇਹਨੂੰ ਕੈਲਕੂਲੇਟ ਕਰ ਸਕਦੇ ਹਾਂ?
ਸੋ ਜਨਰਲੀ ਜਿੱਦਾਂ ਪਹਿਲਾਂ ਲੋਕੀ ਤਿੰਨ ਮਸ਼ੀਨਾਂ ਲਾਉਂਦੇ ਸੀ, ਹੁਣ ਅੱਜ ਦੀ ਡੇਟ 'ਚ ਇਹ ਦੋ ਮਸ਼ੀਨਾਂ ਲਾ ਕੇ ਵੀ ਤਿੰਨ ਮਸ਼ੀਨਾਂ ਤੋਂ ਵੱਧ ਪ੍ਰੋਡਕਸ਼ਨ ਆਉਂਦੀ ਹੈ।
ਜੀ ਜੀ,
ਇਹ ਕਾਸਟ ਇਫੈਕਟਿਵ ਕਾਫੀ ਚੱਲ ਜਾਂਦੀ ਹੈ। ਔਰ ਜਿਹੜੀ ਮਸ਼ੀਨ ਦੀ ਪ੍ਰਾਈਸ ਦੀ ਗੱਲ ਕੀਤੀ ਜਾਵੇ ਤੇ ਇਹ ਬਾਰਾਂ ਲੱਖ ਤੋਂ ਸਟਾਰਟ ਹੋ ਜਾਂਦੀ ਹੈ and goes up to eighteen lakhs, ਅਠਾਰਾਂ ਲੱਖ ਤੱਕ ਪਹੁੰਚ ਜਾਂਦੀ ਹੈ ਜੀ ਮਸ਼ੀਨ।
ਬਿਲਕੁਲ ਠੀਕ ਹੈ ਜੀ। ਜੀ, ਓਕੇ ਓਕੇ। ਸੋ ਕੁੱਲ ਮਿਲਾ ਕੇ ਮੈਂ ਕਹਿੰਦਾ ਕਿ ਮਾਸ ਪ੍ਰੋਡਕਸ਼ਨ ਤੁਸੀਂ ਕਹਿ ਰਹੇ ਹੋ ਕਿ ਇਨ ਫਾਰਮ 'ਚ ਹੈ, ਟ੍ਰੈਂਡਿੰਗ 'ਚ?
ਸਰ, ਪ੍ਰੋਡਕਸ਼ਨ ਤਾਂ ਹੀ ਵਾਇਬਲ ਆਏਗੀ ਜੇ ਤੁਹਾਡੇ ਪਾਰਟਸ ਅੱਛੇ ਲੱਗੇ ਹੋਣਗੇ।
ਜੀ
ਅੱਜ ਕੱਲ੍ਹ ਦੇ ਟ੍ਰੈਂਡ ਦੇ ਵਿੱਚ ਕੀ ਹੁੰਦਾ, ਸਾਡੇ ਬਹੁਤ ਭਾਈ ਬੰਧੂ ਮਸ਼ੀਨਾਂ ਵੇਚਦੇ ਆ ਜਾਂ ਕੋਈ ਲੈਂਦੇ ਨੇ, ਉਹ ਪ੍ਰਾਈਸ ਬਾਰਗੇਨ ਜ਼ਿਆਦਾ ਚੱਲ ਜਾਂਦੇ ਨੇ।
ਜੀ ਜੀ ਠੀਕ ਹੈ ਜੀ,
ਜਦੋਂ ਆਪਾਂ ਪ੍ਰਾਈਸ ਬਾਰਗੇਨਿੰਗ ਕਰਦੇ ਆ ਤੇ ਬਿਟ ਨੈਚੁਰਲ ਹੈ, ਕਿਸੇ ਨੇ ਆਪਣੀ ਜੇਬ ਚੋਂ ਪਾ ਕੇ ਨਹੀਂ ਦੇਣਾ।
ਬਿਲਕੁਲ ਠੀਕ ਹੈ ਜੀ। ਸੋ
ਉਹਦੇ ਵਿੱਚ ਕੀ ਹੁੰਦਾ, ਕਾਪੀ ਪਾਰਟਸ ਯੂਜ਼ ਕਰਨੇ ਸ਼ੁਰੂ ਕਰ ਦਿੰਦੇ ਆ।
ਜੀ,
ਸਾਡਾ ਇੱਕੋ ਇੱਕ ਮੋਟਿਵ ਆ ਕੰਮ ਕਰਨ ਦਾ ਕਿ ਅਸੀਂ standardise original company parts use ਕਰਦੇ ਹਾਂ।
Okay, thank you. So live ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ। ਸਰ, ਬੇਸਿਕਲੀ ਇਹ ਮਸ਼ੀਨ ਦਾ ਨਾਮ ਨਹੀਂ ਤੁਸੀਂ ਦੱਸਿਆ।
Qi-cai, ਹਾਂ, ਸਾਡੇ ਕੋਲ ਦੋ ਬ੍ਰਾਂਡਸ ਨੇ, ਇੱਕ Qi-cai ਤੇ ਇੱਕ vales।
ਕਿਊ ਕਾਈ। ਜੀ ਜੀ, ਓਕੇ
ਪਪੂਲਰ ਬ੍ਰਾਂਡ ਨੇ ਲੁਧਿਆਣੇ ਦੇ ਵਿੱਚ, ਜੈਪੁਰ ਐਂਡ ਦਿੱਲੀ ਅਸੀਂ ਸਪਲਾਈ ਚੱਲ ਰਹੀ ਸੀ।
ਓਕੇ। ਸੋ ਇਹ ਤੁਹਾਡੇ ਖੁਦ ਦੇ ਬ੍ਰਾਂਡ ਹੈ ਜਾਂ ਉੱਥੇ ਦੇ ਹੈਗੇ ਆ ਜੀ?
ਨਹੀਂ, ਇਹ ਕੰਪਨੀ ਰਿਨਾਊਂਡ ਬ੍ਰਾਂਡ ਹੈ ਜੀ। ਅਸੀਂ ਆਪਣੀ ਮਾਰਕਿੰਗ ਵਾਲਾ ਕੰਮ ਕੋਈ ਨਹੀਂ, ਸਾਡੇ ਕੋਲ ਸਾਰੇ ਸਟੈਂਡਰਡਾਈਜ਼ ਕੰਪਨੀ ਪ੍ਰੋਡਕਟ ਨੇ।
ਅੱਛਾ, ਚਲੋ, thank you sir. So live ਤਸਵੀਰਾਂ ਇਸ ਵੇਲੇ ਦੀਆਂ ਦੇਖ ਰਹੇ ਹੋ ਤੁਸੀਂ ludhiana ਦੇ ਅ, ਦਾਣਾ ਮੰਡੀ, ਜੀ ਹਾਂ, ਜਲੰਧਰ ਬਾਈਪਾਸ ਦਾਣਾ ਮੰਡੀ ਦੇ ਸਟਾਲ ਤੋਂ, ਜਿੱਥੋਂ ਕਿ ਅ, ਇਸ ਟਾਈਮ ਜਿਹੜੀਆਂ ਲਾਈਵ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਕਿ ਉੱਥੇ ਐਗਜ਼ੀਬਿਸ਼ਨ ਲੱਗੀ ਹੋਈ ਹੈ ਔਰ ਹਰ ਸੈਗਮੈਂਟ ਨੂੰ ਲੈ ਕੇ ਮਾਸ ਪ੍ਰੋਡਕਸ਼ਨ ਤੇ ਜਿਹੜਾ ਫੋਕਸ ਕੀਤਾ ਜਾ ਰਿਹਾ।
Thank you.
ਲਾਈਵ ਤਸਵੀਰਾਂ ਦੇ ਵਿੱਚ ਇਸ ਟਾਈਮ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਕਿ ਅ, ਜਿਹੜਾ ਮਾਸ ਪ੍ਰੋਡਕਸ਼ਨ ਤੇ ਪੂਰਾ ਫੋਕਸ ਕੀਤਾ ਜਾ ਰਿਹਾ। ਹਰ ਕੰਪਨੀ ਵੱਲੋਂ ਜਿਹੜੀ ਹੈਗੀ ਹੈ ਉਹ ਕੰਪ ਜਿਹੜੀ ਮਸ਼ੀਨਾਂ ਮਾਸ ਪ੍ਰੋਡਕਸ਼ਨ ਤੇ ਫੋਕਸ ਕਰਕੇ ਲਗਾਈਆਂ ਜਾ ਰਹੀਆਂ। ਫਿਲਹਾਲ ਇਹ ਸੀ ਇਸ ਵੇਲੇ ਦਾ ਵਿਸ਼ਾਲ ਐਂਟਰਪ੍ਰਾਈਜ਼ਸ ਦੇ ਕਿਊ ਕਾਈ ਤੋਂ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi। ਧੰਨਵਾਦ।